ਸਮਰਾਲਾ ਦੇ ਨੇੜਲੇ ਪਿੰਡ ਜਲਣਪੁਰ 'ਚ ਦੇਰ ਰਾਤ ਪਰਾਲੀ ਵਾਲੀਆਂ ਗੱਠਾਂ ਨੂੰ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਤਾਕਾਂ ਵਿੱਚੋਂ ਗਵਲੀ ਟਾਂਕ ਨੂੰ ਅੱਗ ਲੱਗੀ, ਜਿਸ ਨਾਲ ਪਰਾਲੀ ਦਾ ਵੱਡਾ ਹਿੱਸਾ ਸੜ ਕੇ ਸੁਆਹ ਹੋ ਗਿਆ। ਸੂਚਨਾ ਮਿਲਦੇ ਹੀ ਪਰਾਲੀ ਡੰਪ ਦੇ ਮਾਲਕ ਲਖਵੀਰ ਸਿੰਘ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਸਮਰਾਲਾ ਅਤੇ ਖੰਨੇ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅੱਗ ਤੇ ਕਾਬੂ ਪਾਉਣ ਦੀ ਕਾਰਵਾਈ ਸ਼ੁਰੂ ਕੀਤੀ। ਪਰ ਅੱਗ ਇੰਨੀ ਭਿਆਨਕ ਸੀ ਕਿ ਸਾਰੀ ਰਾਤ ਲੱਗੀ ਰਹੀ ਤੇ ਅੱਜ ਸਵੇਰੇ ਤੱਕ ਵੀ ਲਪਟਾਂ ਦਿਖਾਈ ਦਿੰਦੀਆਂ ਰਹੀਆਂ। ਪਰਾਲੀ ਡੰਪ ਦੇ ਮਾਲਕ ਨੇ ਦੱਸਿਆ ਕਿ ਇਸ ਹਾਦਸੇ ਕਾਰਨ ਲਗਭਗ ਇੱਕ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇੰਦਰਜੀਤ ਸਿੰਘ ਨੇ ਦੱਸਿਆ ਕਿ ਰਾਤ ਲਗਭਗ ਅੱਠ ਵੱਜ ਕੇ ਤੀਹ ਮਿੰਟ ਤੇ ਡੰਪ ਤੇ ਮੌਜੂਦ ਲੇਬਰ ਵੱਲੋਂ ਅੱਗ ਦੀ ਸੂਚਨਾ ਮਿਲੀ ਸੀ। ਉਹਨਾਂ ਮੁਤਾਬਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਭਗ ਡੇਢ ਘੰਟੇ ਬਾਅਦ ਮੌਕੇ ਤੇ ਪਹੁੰਚੀਆਂ। ਉਦੋਂ ਤੱਕ ਅੱਗ ਨੇ ਤਿੰਨਾਂ ਤਾਕਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਸੀ। ਪਿੰਡ ਵਾਸੀਆਂ ਨੇ ਵੀ ਅੱਗ ਤੇ ਕਾਬੂ ਪਾਉਣ ਲਈ ਪੂਰੀ ਕੋਸ਼ਿਸ਼ ਕੀਤੀ, ਪਰ ਅੱਗ ਦੀਆਂ ਲਪਟਾਂ ਨਾਲ ਪਰਾਲੀ ਦਾ ਵੱਡਾ ਹਿੱਸਾ ਸੜ ਕੇ ਸੁਆਹ ਹੋ ਗਿਆ। ਇੰਦਰਜੀਤ ਸਿੰਘ ਨੇ ਮੰਗ ਕੀਤੀ ਹੈ ਕਿ ਸਰਕਾਰ ਵੱਲੋਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਜਾਰੀ ਹੈ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਅੱਛਾ, ਕੀ ਘਟਨਾ ਇਹ ਵਾਪਰੀ ਹੈ ਜਿਹੜੀ ਪਰਾਲੀ ਨੂੰ ਅੱਗ ਲੱਗੀ?
ਇਹ ਪਿੰਡ ਸਾਡਾ ਜਲਣਪੁਰ ਹੈ ਜੀ। ਇਹ ਘਟਨਾ ਰਾਤ ਤਕਰੀਬਨ ਸਵਾ ਅੱਠ, ਸਾਢੇ ਅੱਠ ਦੀ ਹੈ ਜੀ। ਤੇ ਇੱਥੇ ਲੇਬਰ ਸਾਡਾ ਮਾਲ ਲੱਗਿਆ ਹੋਇਆ ਤਕਰੀਬਨ ਤਿੰਨ ਚਾਰ ਕਿੱਲਿਆਂ ਦੇ ਵਿੱਚ, ਜਿਹਦੇ ਵਿੱਚ ਸਵਾ ਕੁ ਅੱਠ ਵਜੇ ਇੱਥੇ ਲੇਬਰ ਡੰਪ ਦੇ ਸਾਡੇ ਨਾਲ ਹੀ ਲੇਬਰ ਹੈ। ਲੇਬਰ ਨੂੰ ਜਿਹੜੇ ਤਿੰਨ ਡੰਪ ਅ, ਤਿੰਨ ਰੈਕ ਅ, ਸਟੈਕ ਲੱਗੇ ਹੋਏ ਸੀ, ਵਿਚਾਲਲੇ ਸਟੈਕ ਦੇ ਵਿਚਾਲੇ ਅੱਗ ਥੋੜ੍ਹੀ ਜਿਹੀ ਦਿਖੀ ਤੇ ਉਹਨਾਂ ਨੇ ਜਦੇ ਫੋਨ ਕੀਤਾ ਘਰ ਨੂੰ, ਪਿੰਡੋਂ ਬੰਦੇ ਆਏ, ਅੱਗ ਆ ਕੇ ਉੱਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਕਾਫੀ ਜ਼ਿਆਦਾ। ਮਾਲਕ ਲਖਵੀਰ ਸਿੰਘ ਦਾ ਮਾਲ ਆ ਇਹ। ਲਖਵੀਰ ਸਿੰਘ ਆਪ ਮੌਕੇ ਤੇ ਆ ਕੇ ਉਹਨਾਂ ਨੇ ਕਾਫੀ ਜ਼ਿਆਦਾ ਮੁਸ਼ੱਕਤ ਕੀਤੀ, ਪਰ ਨਹੀਂ ਅੱਗ ਕਾਬੂ ਨਹੀਂ ਆਈ। ਤੇ ਕੁਦਰਤੀ ਤੌਰ ਤੇ ਹਵਾ ਇੰਨੀ ਤੇਜ਼ ਆ ਗਈ, ਉਹ ਅੱਗ ਸਾਰੇ ਡੰਪ ਦੇ ਉੱਤੇ ਫੈਲ ਗਈ। ਤੇ ਪਿੰਡ ਦੇ ਬੰਦਿਆਂ ਨੇ ਬਹੁਤ ਸਹਿਯੋਗ ਕੀਤਾ, ਜਿਹੜਾ ਨਾਲ ਦਾ ਡੰਪ ਸੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਔਰ ਉਹ ਕੋਸ਼ਿਸ਼ ਦੇ ਵਿੱਚ ਕਾਮਯਾਬ ਹੋਏ। ਤੇ ਲਖਵੀਰ ਸਿੰਘ ਨੂੰ ਬਹੁਤ ਹੀ ਜ਼ਿਆਦਾ ਉਤੋਂ ਕਹਿ ਸੁਣ ਕੇ ਉਤਾਰਿਆ, ਉਹ ਉਤਰਦਾ ਨਹੀਂ ਸੀ, ਅੱਗ ਬੁਝਾਉਣ ਲੱਗਿਆ ਹੋਇਆ ਸੀ ਔਰ ਖਤਰੇ ਦੇ ਵਿੱਚ ਸੀ ਪੂਰਾ। ਤੇ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਸਾਡਾ ਉਪਰਾਲਾ ਇਹ ਚਾਰ ਸਾਲ ਤੋਂ ਕਰ ਰਿਹਾ ਸੀ ਲਖਵੀਰ ਸਿੰਘ, ਤੇ ਜਿਹੜਾ ਪ੍ਰਦੂਸ਼ਣ ਦੇ ਵਿੱਚ ਅਸੀਂ ਬਹੁਤ ਵੱਧ ਚੜ੍ਹ ਕੇ ਸਹਿਯੋਗ ਕੀਤਾ। ਆਲੇ ਦੁਆਲੇ ਤਿੰਨ ਚਾਰ ਪਿੰਡਾਂ ਦਾ, ਪੰਜ ਸੱਤ ਪਿੰਡਾਂ ਦਾ ਅਸੀਂ ਤਕਰੀਬਨ ਸਾਡੇ ਅੱਗ ਨਹੀਂ ਲੱਗੀ ਹੈਗੀ ਇਸ ਉਪਰਾਲੇ ਦੇ ਸਦਕੇ। ਤੇ ਹੁਣ ਜਿਹੜਾ ਨੁਕਸਾਨ ਹੈ ਇਹਦੇ ਵਿੱਚ ਅਸੀਂ, ਮੈਂ ਵੀ ਇੱਕ ਇਹਦਾ ਪਰਾਲੀ ਦਾ ਕੰਮ ਕਰਦਾ ਪੰਜ ਛੇ ਸਾਲ ਤੋਂ, ਲੇਕਿਨ ਸਾਨੂੰ ਵੀ ਡਰ ਲੱਗਦਾ ਵੀ ਇਹ ਕੰਮ ਦੇ ਵਿੱਚ ਕਿਤੇ ਸਾਡੇ ਨਾਲ ਵੀ ਕੱਲ੍ਹ ਨੂੰ ਇਹੋ ਜਿਹੀ ਕੋਈ ਦੁਰਘਟਨਾ ਨਾ ਹੋ ਜਾਵੇ। ਸੋ ਪੁਰਜੋਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਰਦਾਰ ਲਖਵੀਰ ਸਿੰਘ ਦੀ ਜਿੰਨੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹਦਾ ਘੱਟੋ ਘੱਟ ਨੁਕਸਾਨ ਦੇ ਵਿੱਚ ਭਰਪਾਈ ਹੋ ਸਕੇ ਤੇ ਸਾਨੂੰ ਬਾਕੀ ਬੰਦਿਆਂ ਨੂੰ ਵੀ ਹੌਸਲਾ ਹੋਵੇ, ਇਹ ਪ੍ਰਦੂਸ਼ਣ ਦੇ ਜਿਹੜਾ ਮੁਹਿੰਮ ਚੱਲਦੀ ਹੈ ਇਹਨੂੰ ਅਸੀਂ ਨਿਰੰਤਰ ਜਾਰੀ ਰੱਖ ਸਕੀਏ।
ਅੰਦਾਜ਼ਨ ਕਿੰਨੇ ਕੁ ਦਾ ਜੇ ਲਾ ਲਈਏ ਨੁਕਸਾਨ ਹੋ?
ਇਹ ਜੀ ਉਹ ਲਖਵੀਰ ਸਿੰਘ ਦੱਸ ਸਕਦੇ ਨੇ ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਹੈਗਾ ਕਿੰਨਾ ਕੁ।
ਆ ਗਏ ਆ ਗਏ।
ਹਾਂਜੀ,
ਆ ਗਏ ਜਿਹੜਾ।
ਅਹ ਕੀ ਨਾਮ ਹੈ ਜੀ ਤੁਹਾਡਾ?
ਨਹੀਂ ਦੇਖੋ, ਮੇਰਾ ਨਾਮ ਇੰਦਰਜੀਤ ਸਿੰਘ ਆ ਜੀ।
ਅੱਛਾ ਇੰਦਰਜੀਤ ਜੀ, ਇਹ ਪਰਾਲੀ ਨੂੰ ਅੱਗ ਲੱਗੀ ਹੈ ਤੇ ਕਿੱਦਾਂ ਇਹ ਘਟਨਾ ਵਾਪਰੀ ਹੈ?
ਘਟਨਾ ਸਭ ਦੇਖੋ ਜੀ, ਸਾਨੂੰ ਤਾਂ ਪਰਾਲੀ ਨੂੰ ਅੱਗ ਲੱਗੀ ਹੋਈ ਦੀ ਪਤਾ ਲੱਗਿਆ। ਇੱਥੋਂ ਲੇਬਰ ਦਾ ਫੋਨ ਗਿਆ ਵੀ ਤੁਹਾਡੀ ਪਰਾਲੀ ਨੂੰ ਅੱਗ ਲੱਗ ਗਈ। ਅਤੇ ਜਦੋਂ ਚਲੋ ਕੋਸ਼ਿਸ਼ਾਂ ਬਹੁਤ ਕੀਤੀ, ਪਿੰਡ ਨੇ ਵੀ ਕੀਤੀ, ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ, ਪਰ ਫਾਇਰ ਬ੍ਰਿਗੇਡ ਤਕਰੀਬਨ ਡੇਢ ਘੰਟੇ ਬਾਅਦ ਆਈ ਹੈ ਜੀ। ਉਹਦੇ ਜਦ ਨੂੰ ਸਾਰਾ ਸਾਡਾ ਨੁਕਸਾਨ ਹੋ ਚੁੱਕਿਆ ਸੀ, ਅੱਗ ਤਿੰਨੇ ਜਗ੍ਹਾ ਨੂੰ ਲੱਗ ਚੁੱਕੀ ਸੀ।
ਤੇ ਕਿੰਨ
ਅਤੇ ਇਹ ਘਟਨਾ ਮੰਨ ਕੇ ਚੱਲੋ ਜੀ
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਰਾਤ ਨੂੰ?
ਸਾਢੇ ਕੁ ਅੱਠ।
ਤੁਸੀਂ ਸਾਢੇ ਕੁ ਅੱਠ ਵਜੇ ਦੇ ਲਗਭਗ ਆ ਜੀ।
ਕੁਛ ਕਾਰਨ ਪਤਾ ਲੱਗ ਪਾਇਆ ਵੀ ਕੀ ਹੋ ਸਕਦਾ ਕਾਰਨ?
ਕਾਰਨ ਤਾਂ ਜੀ ਇਹ ਹੋ ਸਕਦਾ ਵੀ ਜਿਵੇਂ ਕਿਸੇ ਨੇ ਮੰਨ ਲਓ ਵੀ ਉਹ ਜਿਹੜੇ ਛੱਡਦੇ ਨੇ ਵੀ ਪੈਰਾਸ਼ੂਟ ਕਹਿ ਦਿੰਦੇ ਨੇ, ਕੋਈ ਇੱਦਾਂ ਦਾ ਕੋਈ ਸ਼ੱਕ ਆ ਜਾਣੀ ਆ ਵੀ,
ਬਾਕੀ ਕੋਈ ਅਸਲ ਕਾਰਨ ਦਾ ਪਤਾ ਨਹੀਂ।
ਕਿੰਨ- ਕਿ- ਕਿੰਨ- ਕਿੰਨ- ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆਈਆਂ?
ਅਸਲੀ ਕਾਰਨ ਦਾ ਕੋਈ ਪਤਾ ਨਹੀਂ ਹੈ ਜੀ। ਗੱਡੀਆਂ ਇੱਕ ਪਹਿਲਾਂ ਆਈ ਆ ਜੀ, ਇੱਕ ਘੰਟਾ ਬਾਅਦ ਆਈ ਆ ਜੀ।
ਹੂੰ।
ਜਿਹੜੀ ਪਹਿਲੀ ਗੱਡੀ ਆਈ ਆ ਉਹ ਫੋਨ ਕਰਨ ਤੋਂ ਤਕਰੀਬਨ ਯਾਨੀ ਡੇਢ ਘੰਟਾ ਬਾਅਦ ਆਈ ਆ ਜੀ।
ਕਿੰਨੇ ਕੁ ਦਾ ਨੁਕਸਾਨ ਹੋ ਚੁੱਕਿਆ
ਨੁਕਸਾਨ ਤਾਂ ਕਾਫੀ ਆ ਜੀ ਸਾਡਾ,
ਅੰਦਾਜ਼ਨ ਕੁਛ?
ਅੰਦਾਜ਼ਨ ਤਾਂ ਜੀ ਮੰਨ ਕੇ ਚੱਲੋ ਵੀ ਉਹ ਕਰੋੜ ਦੇ ਲਗਭਗ ਹੋ ਸਕਦਾ ਜੀ।
ਇੱਕ ਕਰੋੜ ਦੇ ਲਗਭਗ ਹੈ।
ਹੂੰ, ਇੱਕ ਕਰੋੜ ਦਾ।
ਹਾਂਜੀ।
ਇਹ ਕਿੱਥੇ ਜਾਣੀ ਕਿੱਥੇ ਸੀ ਪਰਾਲੀ?
ਇਹ ਜਾਣੀ ਦੋ ਤਿੰਨ ਪਾਰਟੀਆਂ ਨੂੰ ਸੀ ਜੀ। ਇੱਕ ਤਾਂ ਇੱਥੇ ਸ਼੍ਰੀ ਗਣੇਸ਼ ਨੂੰ ਜਾਣੀ ਸੀ ਜੀ, ਇੱਕ ਯਾਰਕ ਸਰਹੰਦ ਜਾਣੀ ਸੀ ਜੀ, ਕੁਛ ਸਾਡੇ ਨਾਲਾਗੜ੍ਹ ਜਾਣੀ ਸੀ।
ਹੂੰ।
ਦੋ ਤਿੰਨ ਪਾਰਟੀਆਂ ਸਾਡੇ ਟੈਂਡਰ ਸੀਗੇ।
ਇਹ ਹੁਣ ਅਹ, ਹਾਲੇ ਵੀ ਲੱਗੀ ਹੋਈ ਅੱਗ ਤੇ ਇਹ ਕਿੱਦਾਂ ਫਿਰ ਬੁਝੂ ਕਦੋਂ ਤੱਕ ਕੁਛ ਹੈ?
ਇਹ ਤਾਂ ਜੀ ਹੁਣ ਮੁਸ਼ਕਲ ਆ ਬੁਝਣੀ, ਤਾਂ ਇਹ ਤਾਂ ਸਾਰਾ ਖਤਮ ਹੋ ਕੇ ਬੁਝਣੀ ਆ ਜੀ।
ਇਹ ਤਾਂ ਸੌ ਪਰਸੈਂਟ ਬੰਦਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਸਰਕਾਰ?
ਮੰਗ ਤਾਂ ਅਸੀਂ ਕਰਦੇ ਹਾਂ ਵੀ ਸਰਕਾਰ ਸਾਨੂੰ ਵੱਧ ਤੋਂ ਵੱਧ ਕਿਤੇ ਜੋ ਵੀ ਉਹਨਾਂ ਦੇ ਫੰਡ ਨੇ ਕੋਈ ਮੁਹੱਈਆ ਕਰਵਾਵੇ ਤਾਂ ਕਿ ਜੋ ਸਾਡਾ ਨੁਕਸਾਨ ਹੋਇਆ ਸੀ ਕੁਛ ਨਾ ਕੁਛ ਉਹਦਾ ਕੰਮ ਚਲਾਉਣ ਜੋਗੇ ਬਚ ਸਕੀਏ।
ਸਰ ਜੀ, ਕੀ ਨਾਮ ਹੈ ਤੁਹਾਡੇ ਜੀ?
ਮੇਰਾ ਨਾਮ ਸਰਦਾਰ ਅਵਤਾਰ ਸਿੰਘ ਹੈ ਜੀ, ਮੈਂ ਇਸੇ ਪਿੰਡ ਜਲਣਪੁਰ ਦਾ ਰਹਿਣ ਵਾਲਾ ਜੀ।
ਜੀ। ਹੂੰ ਤੇ ਜਿਹੜੀ ਅੱਗ ਲੱਗੀ ਹੈ ਪਰਾਲੀ ਨੂੰ, ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਨੁਕਸਾਨ ਤਾਂ ਜੀ ਬਹੁਤ ਵੱਡਾ ਹੈ, ਭਰਪਾਈ ਹੋਣੀ ਮੁਸ਼ਕਲ ਹੈ। ਤਕਰੀਬਨ ਅਰਾਊਂਡ ਇੱਕ ਕਰੋੜ ਦੇ ਨੇੜੇ ਤੇੜੇ ਮਤਲਬ ਨੁਕਸਾਨ ਹੋ ਗਿਆ ਇਹਦਾ। ਹਾਂਜੀ
ਤੇ ਇਹ ਪਰਾਲੀ ਅਹ, ਕਿਹੜੇ ਕੰਮ ਲਈ ਤੁਸੀਂ ਵਰਤਦੇ ਕਿ ਅਕਸਰ ਆਪਾਂ ਦੇਖਦੇ ਕਿ ਪਰਾਲੀ ਨੂੰ ਅੱਗ ਜਿਹੜੀ ਹੈ ਲਾਈ ਜਾਂਦੀ ਹੈ ਖੇਤਾਂ ਦੇ ਵਿੱਚ, ਪਰ ਤੁਸੀਂ ਜਿਹੜੀ ਇਹ ਇਹਦਾ ਡੰਪ ਰੱਖਿਆ ਹੋਇਆ ਸੀਗਾ।
ਹਾਂ, ਇਹ ਸਾਡਾ ਮਕਸਦ ਹੈਗਾ ਜੀ ਇਹ ਮਤਲਬ ਪਰਿਆਵਰਨ ਸਹੀ ਰਹੇ। ਅਸੀਂ ਮਤਲਬ ਕਾਫੀ ਮਸ਼ੀਨਰੀ ਸਾਡੇ ਕੋਲ ਇਕੱਠੀ ਕੀਤੀ ਹੋਈ ਹੈ, ਦਸ ਬਾਰਾਂ ਟਰੈਕਟਰ ਨੇ, ਦਸ ਬਾਰਾਂ ਟ੍ਰੇਲਰ ਨੇ ਅਤੇ ਤਕਰੀਬਨ ਡੇਢ ਸੌ ਬੰਦਾ ਸਾਡੇ ਕੋਲ ਲੇਬਰ ਦਾ ਕੰਮ ਕਰ ਰਿਹਾ। ਉਹ ਸਾਡਾ ਮਕਸਦ ਇਹੀ ਹੈ ਵੀ ਪ੍ਰਦੂਸ਼ਣ ਖੇਤਾਂ ਵਿੱਚ ਨਾ ਫੈਲੇ ਅਤੇ ਜ਼ਿਮੀਂਦਾਰਾਂ ਨੂੰ ਖੇਤੀ ਕਰਨ ਲਈ ਕੋਈ ਪ੍ਰੋਬਲਮ ਨਾ ਆਵੇ। ਜਿਵੇਂ ਉਹਨਾਂ ਨੇ ਹੁਣ ਕਣਕ ਦੀ ਬਿਜਾਈ ਜ਼ੋਰ ਨਾਲ ਚੱਲ ਰਹੀ ਹੈ, ਜੇ ਉਹਨਾਂ ਦੇ ਖੇਤ 'ਚ ਪਰਾਲੀ ਹੁੰਦੀ ਹੈ ਤਾਂ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ ਇਸ ਨੂੰ ਸਾਂਭਣ ਦੀਆਂ, ਜਿਹੜੇ ਛੋਟੇ ਜ਼ਿਮੀ ਖਾਸ ਕਰਕੇ ਛੋਟੇ ਜ਼ਿਮੀਂਦਾਰ ਨੇ ਕਿ ਉਹ ਵੱਡੀ ਮਸ਼ੀਨਰੀ ਨਹੀਂ ਅਫੋਰਡ ਕਰ ਸਕਦੇ। ਸੋ ਉਹ ਮਕਸਦ ਉਹਨਾਂ ਦਾ ਕਾਫੀ ਹੱਲ ਹੋ ਜਾਂਦਾ, ਉਹਨਾਂ ਦੀ ਹੈਲਪ ਕਰਦੇ ਹਾਂ ਅਤੇ ਸਮੇਂ ਸਿਰ ਉਹਨਾਂ ਦੇ ਖੇਤ ਵਿਹਲੀ ਹੋ ਜਾਂਦੇ ਨੇ, ਅਗਲੀ ਖ ਆਪਣੀ ਫਸਲ ਬੀਜ ਲੈਂਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਤੇ ਅਸੀਂ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਇਹੀ ਕਰਦੇ ਹਾਂ ਕਿ ਇਹ ਹੁਣ ਇੰਨੀ ਮਿਹਨਤ ਕਰ ਰਹੇ ਆ, ਇੰਨਾ ਕੋਲੋਂ ਖਰਚ ਕਰ ਰਹੇ ਆ, ਡੇਲੀ ਦਾ ਤਕਰੀਬਨ ਪੰਜਾਹ ਸੱਠ ਹਜ਼ਾਰ ਰੁਪਇਆ ਸਾਡਾ ਲੇਬਰ ਦਾ, ਡੀਜ਼ਲ ਦਾ, ਇਹ ਡੇਲੀ ਦਾ ਖਰਚਾ ਆ ਰਿਹਾ। ਅਤੇ ਹੁਣ ਇਹ ਸਾਰਾ ਕੁਝ ਦੇਖ ਲਓ ਤੁਹਾਡੇ ਸਾਹਮਣੇ ਹੈ, ਇਹ ਸਵਾਹ ਬਣ ਗਿਆ। ਅਤੇ ਸਰਕਾਰ ਜੇ ਸਾਨੂੰ ਮਤਲਬ ਢੁਕਵਾਂ ਮੁਆਵਜ਼ਾ ਦੇ ਦੇਵੇ ਤਾਂ ਅੱਗੇ ਵਾਸਤੇ ਵੀ ਅਸੀਂ ਇਸ ਐਫਰਟ ਨੂੰ ਕੰਟੀਨਿਊ ਕਰ ਕਰ ਸਕਦੇ ਹਾਂ।
ਕਿੰਨੇ ਕੁ ਟਨ ਇਹ ਮਾਲ ਹੋਊਗਾ ਜਿਹੜਾ?
ਇਹ ਲੱਗਦਾ ਜੀ ਤਕਰੀਬਨ ਅਠਾਰਾਂ ਅਠਾਰਾਂ ਉੱਨੀ ਸੌ ਟਨ,
ਹੋਊਗਾ ਜੀ ਨਾ ਜੀ, ਵੱਧ ਹੈ ਜੀ, ਪੈਂਤੀ ਤੀਹ ਦੋ
ਦੋ ਹਜ਼ਾਰ ਤੋਂ ਉੱਤੇ ਹੋਊਗਾ ਜੀ।
ਦੋ ਹਜ਼ਾਰ ਤੋਂ ਕਾਫੀ, ਕਿਉਂ ਇਹ ਗਿਣਤੀ 'ਚ ਕੋਈ ਹੈ ਨਹੀਂ ਅਜੇ ਤਾਂ ਫਿਲਹਾਲ ਖੇਤਾਂ 'ਚੋਂ ਇਕੱਠਾ ਕਰ ਕਰਕੇ ਲਿਆ ਕੇ ਇੱਥੇ ਸਟਾਕ ਕਰੀ ਜਾਂਦੇ ਆ।
ਪੈਂਤੀ ਜੀ।
ਤੇ ਇੱਧਰ ਫਿਰ ਇਹ ਬਚਾਇਆ ਦੂਸਰਾ ਕਿਵੇਂ ਤੁਸੀਂ?
ਇਹ ਜੀ ਕੁਛ ਤੇ ਮਤਲਬ ਸਾਰੇ ਪਿੰਡ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਕੁਛ ਪ੍ਰਸ਼ਾਸਨ ਵੱਲੋਂ ਦੋ ਗੱਡੀਆਂ ਫਾਇਰ ਦੀਆਂ ਆ ਗਈਆਂ ਸੀ ਅਤੇ ਅਸੀਂ ਕੋਸ਼ਿਸ਼ ਕੀਤੀ ਵੀ ਉਹ ਤਾਂ ਜੋ ਨੁਕਸਾਨ ਹੋ ਗਿਆ ਹੋ ਗਿਆ, ਇਸ ਨੂੰ ਪਾਣੀ ਨਾਲ ਗਿੱਲਾ ਕਰਦੇ ਰਹੇ ਲਗਾਤਾਰ ਤੇ ਤਾਂ ਕਿ ਇੱਧਰੋਂ ਆ ਕੇ ਅੱਗੇ ਇਸ ਨੂੰ ਵੀ ਤਬਾਹ ਨਾ ਕਰ ਦੇਵੇ।
ਪਿੰਡ ਨੇ ਬਚਾਇਆ ਜੀ ਕੁਛ।
ਮਨਪ੍ਰੀਤ ਜੀ, ਕੀ ਕਹਿਣਾ ਚਾਹੋਗੇ, ਅੱਗ ਲੱਗੀ ਹੈ ਪਰਾਲੀ ਦੇ ਇੱਥੇ?
ਹਾਂਜੀ, ਬਹੁਤ ਵੱਡਾ ਸਾਡਾ ਮੇਰਾ ਪਿੰਡ ਜਲਣਪੁਰ ਹੈ ਅਤੇ ਮੇਰੇ ਚਾਚਾ ਜੀ ਨੇ ਲਖਵੀਰ ਸਿੰਘ ਜੀ, ਜਿਨ੍ਹਾਂ ਦੇ ਪਰਾਲੀ ਦੇ ਡੰਪ ਸੀਗੇ। ਰਾਤ ਸਾਢੇ ਕੁ ਅੱਠ ਵਜੇ ਇਹਨੂੰ ਜਿਹੜੀ ਅੱਗ ਲੱਗੀ ਆ। ਸੋ ਪਿੰਡ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਆ ਬੁਝਾਉਣ ਦੀ, ਪਰ ਅੱਗ ਬਹੁਤ ਜ਼ਿਆਦਾ ਸੀਗੀ। ਸੋ ਅਸੀਂ ਤਾਂ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ, ਕਿਉਂਕਿ ਇਹ ਪਰਿਆਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਮੈਂ ਕਹਿੰਦਾ ਵੀ ਡੇਢ ਸੌ ਦੋ ਸੌ ਬੰਦਾ ਤਾਂ ਇਹਨਾਂ ਕੋਲ ਲੇਬਰ ਦਾ। ਇਹ ਜਿੰਨਾ ਖਰਚਾ ਕਰਕੇ ਇਸ ਡੰਪ ਨੂੰ ਮਤਲਬ ਪਰਾਲੀ ਨਾ ਜਾਲ ਕੇ ਇਹਨਾਂ ਨੂੰ ਖੇਤਾਂ 'ਚ ਇਕੱਠੀ ਕਰ ਰਹੇ ਨੇ, ਤਾਂ ਸਰਕਾਰ ਨੂੰ ਵੀ ਹੁਣ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਪੂਰੀ। ਮੈਂ ਡੀਸੀ ਸਾਹਿਬ ਤੋਂ ਵੀ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਵੀ ਇਹੀ ਮੰਗ ਕਰਦਾ ਕਿ ਦੇਖੋ ਹੁਣ ਇਹ ਇਹਨਾਂ ਨੇ ਜੇ ਆਪਾਂ ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਸਮਝਾਉਂਦੇ ਹਾਂ, ਹੁਣ ਇਹ ਸਮਝ ਰਹੇ ਨੇ ਸੌ ਸੌ ਕਿਲੋਮੀਟਰ ਤੋਂ ਪਰਾਲੀ ਲੈ ਕੇ ਰਾਤਾਂ ਨੂੰ ਜਾ ਕੇ ਇੱਥੇ ਆ ਕੇ ਡੰਪ ਤੇ ਪਰਾਲੀ ਇਕੱਠੀ ਕਰਦੇ ਨੇ, ਕਿਉਂਕਿ ਜਿਹੜਾ ਸਾਡਾ ਵਾਤਾਵਰਨ ਆ ਉਹ ਸਾਫ਼ ਰਹੇ। ਪਰ ਹੁਣ ਅੱਜ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਤਾਂ ਸਰਕਾਰ ਨੂੰ ਵੀ ਇਹਨਾਂ ਦੇ ਨਾਲ ਬਿਲਕੁਲ ਖੜ੍ਹਨਾ ਚਾਹੀਦਾ। ਜੋ ਇਹਨਾਂ ਦਾ ਮਤਲਬ ਨੁਕਸਾਨ ਹੋਇਆ, ਮੈਨੂੰ ਲੱਗਦਾ ਵੀ ਇੱਕ ਕਰੋੜ ਦੇ ਲਗਭਗ ਨੁਕਸਾਨ ਹੋਇਆ, ਤਾਂ ਪੂਰਾ ਇਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੀ ਕੰਡੀਸ਼ਨ ਰਾਤ ਦੇਖਣ ਵਾਲੀ ਸੀ। ਕਿਉਂਕਿ ਜਦੋਂ ਇੱਕ ਮਿਹਨਤੀ ਕਿਸਾਨ ਆਪਣਾ ਸਰਕਾਰ ਦੇ ਨਾਲ ਲੱਗ ਕੇ ਇੰਨੇ ਸਾਧਨ ਲੈ ਕੇ, ਕਰਜ਼ਾ ਚੱਕ ਕੇ ਸਾਧਨ ਲੈ ਕੇ ਸਰਕਾਰ ਦੀ ਗੱਲਾਂ ਨੂੰ ਕੰਟੀਨਿਊ ਕਰਦਾ ਹੋਇਆ ਪਰਿਆਵਰਨ ਨੂੰ ਬਚਾਉਣ ਦੇ ਲਈ ਇੰਨੀ ਮਿਹਨਤ ਕਰਦਾ, ਤਾਂ ਜਦੋਂ ਉਹਦਾ ਨੁਕਸਾਨ ਹੋ ਜਾਂਦਾ ਆਪਾਂ ਨੂੰ ਵੀ ਪਤਾ ਵੀ ਦਿਲ ਇੱਕ ਵਾਰੀ ਕੰਬ ਜਾਂਦਾ। ਕਿਉਂਕਿ ਸਾਡਾ ਪਿੰਡ ਇੱਥੇ, ਅਸੀਂ ਪਹਿਲਾਂ ਪਿੰਡ ਦਾ ਧੰਨਵਾਦ ਕਰਦੇ ਹਾਂ ਕਿ ਇੱਕ ਬੱਚਾ ਬੱਚਾ ਰਾਤ ਪਿੰਡ ਦਾ ਇੱਥੇ ਪਹੁੰਚ ਗਿਆ ਸੀ। ਸੋ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਬਿਲਕੁਲ ਇਹਨਾਂ ਦੀ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ, ਤਾਂ ਜੋ ਇਹ ਕੰਮ ਨੂੰ ਕੰਟੀਨਿਊ ਰੱਖ ਸਕਣ।